ਅੱਜ ਤੁਸੀਂ ਲੇਬਰ ਵਾਲਿਆਂ ਨੂੰ ਕਹਿੰਦੇ ਤੁਸੀਂ ਅੰਦਰ ਹੋ ਜਾਓ, ਤੁਹਾਡਾ ਆਉਂਦਾ ਅੰਦਰ ਹੋ ਜਾਓ। ਆ ਸਾਰੀ ਮਾਰਕੀਟ ਦੇ ਮੂਹਰੇ ਟੈਂਟ ਲਾ ਤੇ ਸਾਡੀਆਂ ਦੁਕਾਨਾਂ ਬੰਦ ਕਰਤੀਆਂ ਇਹਨਾਂ ਨੇ ਯਾਰ, ਸਾਡਾ ਬੁਰਾ ਹਾਲ ਕਰਤਾ। ਦਸ ਦਿਨ ਹੋ ਗਏ ਸਾਨੂੰ ਇਹਨਾਂ ਨੇ ਫਾਹ ਟੰਗਤਾ ਪ੍ਰਸ਼ਾਸਨ ਨੇ। ਬਾਬਾ ਫਰੀਦ ਜੀ ਦੀ ਪਵਿੱਤਰ ਨਗਰੀ ਚ ਉਸ ਬੰਦੇ ਨੇ ਆਉਣਾ ਸੀ ਤੇ ਬਾਬਾ ਫਰੀਦ ਉਹ ਨਤਮਸਤਕ ਹੋਣ ਨਹੀਂ ਗਿਆ ਤੇ ਸਾਰੀ ਦਿਹਾੜੀ ਲੋਕਾਂ ਨੂੰ ਵੰਝ ਤੇ ਟੰਗ ਕੇ ਪ੍ਰਸ਼ਾਸਨ ਨੇ ਰੱਖਿਆ, ਮੱਥਾ ਟੇਕਣ ਜਾਣ ਨਹੀਂ ਦਿੱਤਾ ਤੇ ਦੁਕਾਨਾਂ ਬੰਦ ਕਰਤੀਆਂ। ਉਹਨਾਂ ਲੋਕਾਂ ਦੇ ਚੁੱਲ੍ਹੇ ਕੱਲ ਠੰਡੇ ਰਹੇ, ਕਿਸੇ ਦਾ ਚੁੱਲ੍ਹਾ ਨਹੀਂ ਮੰਗਿਆ। ਰੇਹੜੀਆਂ ਫਰੀਦਕੋਟ ਦੇ ਵਿੱਚ ਜਿੱਥੇ ਰੇਹੜੀਆਂ ਲੱਗਦੀਆਂ ਸੀ, ਤੁਸੀਂ ਸਾਦਕ ਚੌਂਕ 'ਚ ਜਾ ਕੇ ਵੇਖ ਲਓ, ਰੇਹੜੀਆਂ ਚੱਕ ਕੇ ਮੰਡੀ ਸਿੱਟਤੀਆਂ ਅੰਦਰ। ਰੇਹੜੀਆਂ ਵਾਲਿਆਂ ਤੋਂ ਵੀ ਡਰ ਲੱਗਣ ਲੱਗ ਪਿਆ ਯਾਰ। ਜਦੋਂ ਤੁਸੀਂ ਲੋਕਾਂ ਨੂੰ ਕਹਿੰਦੇ ਸੀ ਤੁਹਾਨੂੰ ਡਰ ਲੱਗਦਾ ਲੋਕਾਂ ਤੋਂ ਤੇ ਮੁਰਗੀ ਖਾਨੇ ਖੋਲ ਲਓ, ਹੁਣ ਮੁਰਗੀਆਂ ਮਰ ਗਈਆਂ। ਭਗਵੰਤ ਮਾਨ ਦੇ ਫਰੀਦਕੋਟ ਆਉਣ ਦੀ ਖੁਸ਼ੀ ਦੇ ਵਿੱਚ ਪੈਂਹਠ ਤੋਂ ਸੱਤਰ ਦਰਖਤਾਂ ਯੂਨੀਵਰਸਿਟੀ ਵੀਸੀ ਨੇ ਵਢਾ ਤੇ, ਜਿਹੜੇ ਕਿ ਪੁਰਾਣੇ ਨਿੰਮਾਂ ਕਿੱਕਰਾਂ ਕਾਹ ਤੋਂ ਵੀ ਭਗਵੰਤ ਮਾਨ ਨੇ ਆਉਣਾ, ਖੁਸ਼ੀ ਇੰਨੀ ਸੀ ਵੀ ਦਰਖਤ ਵੱਢ ਦਿਓ। ਸਾਰੇ ਸਟੇਡੀਅਮ ਦੇ ਮਗਰਲੇ ਪਾਸੇ ਦਰਖਤ ਛਾਂਗ ਤੇ ਵੀ ਕੁੱਤੇ ਨਾ ਬੈਠਾ ਹੋਵੇ। ਯਾਰ ਕਮਾਲ ਹੋ ਗਈ, ਇੰਨਾ ਡਰ ਲੋਕਾਂ ਤੋਂ, ਤੇ ਫਿਰ ਆਉਣਾ ਹੀ ਨਹੀਂ ਸੀ। ਕਮਿਸ਼ਨਰ ਸਾਹਿਬ ਨੂੰ ਕਹਿ ਦਿੰਦੇ, ਝੰਡਾ ਚੜਾ ਦਿੰਦੇ। ਅੱਜ ਇਹਨਾਂ ਨੇ ਸਾਡਾ ਉਹ ਸਾਰੇ ਸ਼ਹਿਰ ਦੇ ਵਿੱਚ ਉਹ ਹਾਲ ਕੀਤਾ ਹੈ, ਜਿਹੜੇ ਤੁਸੀਂ ਮਰਜ਼ੀ ਸਰਕਲ ਰੋਡ ਤੇ ਜਾ ਕੇ ਵੇਖ ਲਓ, ਜਿੱਥੋਂ ਡਿਵਾਈਡਰਾਂ 'ਚ ਯੂ ਟਰਨ ਮਾਰਨਾ, ਕੱਟ ਮਾਰਨੇ, ਉੱਥੇ ਰੱਸੇ ਬੰਨੇ ਹੋਏ ਆ। ਜਿਹੜੇ ਸਾਦਕ ਚੌਂਕ ਤੋਂ ਸ਼ਹਿਰ ਵੱਲ ਨੂੰ ਆਉਣਾ, ਉਹ ਐਂਟਰੀ ਬੰਦ ਕੀਤੀ ਆ। ਸਾਦਕ ਰੋਡ ਤੋਂ ਯੂਨੀਵਰਸਿਟੀ ਤੋਂ ਲੰਘਣਾ, ਉਹ ਐਂਟਰੀ ਬੰਦ ਕੀਤੀ ਆ। ਕਰਫਿਊ ਦਾ ਜਿਹੜਾ ਮਾਹੌਲ ਆ ਫਰੀਦਕੋਟ ਦੇ ਵਿੱਚ, ਜਿਵੇਂ ਕਿ ਫਰੀਦਕੋਟ ਦੇ ਲੋਕ ਬਹੁਤ ਕ੍ਰਿਮੀਨਲ ਹੁੰਦੇ ਆ। ਅੱਠ ਵੱਜ ਕੇ ਅਠਵੰਜਾ ਮਿੰਟ ਤੇ ਝੰਡੇ ਦੀ ਰਸਮ ਹੋ ਜਾਣੀ ਆ ਤੇ ਦਸ ਸਾਢੇ ਦਸ ਵਜੇ ਉਹਨੇ ਚਲੇ ਜਾਣਾ। ਜਦੋਂ ਹੁਣ ਉਹ ਲੰਘ ਹੀ ਗਿਆ ਇੱਥੋਂ, ਤੇ ਹੁਣ ਇੱਥੇ ਦੱਸੋ ਵੀ ਕਾਹਦੇ ਕਾਹਦਾ ਖਤਰਾ ਪੈਦਾ ਹੋ ਗਿਆ? ਸੌ ਰੁਪਏ ਕਿਲੋ ਦੁੱਧ ਆ, ਉਹ ਵੀ ਘਰੇ ਲੈ ਜਾਣਾ, ਆਟਾ ਵੀ ਲੈ ਕੇ ਜਾਣਾ ਤੇ ਤੇਲ ਜਿਹਦੇ ਨਾਲ ਤੜਕਾ ਲਾਉਣਾ ਦਾਲ ਸਬਜ਼ੀ ਨੂੰ, ਉਹ ਵੀ ਲੈ ਕੇ ਜਾਣਾ। ਤੇ ਬਾਈ ਜਿਹੜੀ ਅੱਜ ਦਿਹਾੜੀ ਨਹੀਂ ਲੱਗੀ ਇਹਨਾਂ ਦੀ, ਤੇ ਇਹਨਾਂ ਦੇ ਚੁੱਲ੍ਹੇ ਤਾਂ ਹੁਣ ਇਹਨਾਂ ਦਾ ਮਨ ਪੁੱਛਿਆ ਤੇ ਇਹਨਾਂ ਦੀਆਂ ਬੁੜੀਆਂ ਜਾਣਦੀਆਂ ਘਰੇ, ਜਿੰਨਾ ਮਾਵਾਂ ਭੈਣਾਂ ਨੇ ਚੁੱਲ੍ਹੇ ਮੰਗਾਉਣੇ ਆ, ਉਹ ਉਹ ਇਹਨਾਂ ਨਾਲ ਲੜਨਗੀਆਂ ਘਰੇ ਕਿਹਾ ਨਾ ਵੀ ਤੁਸੀਂ ਲਿਆਏ ਕੁਛ ਨਹੀਂ ਅੱਜ।
ਜਵਾਕ ਵੀ ਝਾਕ 'ਚ ਬੈਠੇ ਹੋਣੇ।
ਜਵਾਕ ਝਾਕ 'ਚ ਬੈਠੇ। ਅੱਜ ਪੰਦਰਾਂ ਅਗਸਤ ਦਾ ਸਾਡਾ ਬਾਪੂ ਫਰੂਟ ਲੈ ਕੇ ਆਊਗਾ, ਤੇ ਬਾਪੂ ਫਰੂਟ ਕਿੱਥੋਂ ਲੈ ਕੇ ਜਾਊਗਾ? ਬਾਪੂ ਹੁਣ ਦਾ ਖੜੇ, ਦਿਹਾੜੀ ਨਹੀਂ ਲੱਗੀ ਇਹਨਾਂ ਦੀ।
ਕਹਿੰਦੇ ਆਮ ਘਰ ਦਾ ਮੁੱਖ ਮੰਤਰੀ ਹੈ, ਲੱਗਦਾ ਇਹ?
ਮੈਨੂੰ ਲੱਗਦਾ ਵੀ ਜੇ ਆਮ ਜੇ ਥੋੜਾ ਜਿਹਾ ਖਾਸ ਕਰਦਾ ਹੁੰਦਾ ਤੇ ਤੁਹਾਡੇ ਤੇ ਸਾਡੇ ਸਾਹ ਲੈਣੇ ਇਹ ਬੰਦ ਕਰ ਦਿੰਦਾ। ਇਹ ਯਾਰ ਸਾਡਾ ਇਸੇ ਤੇ ਹੀ ਗਲਾ ਘੁੱਟੀ ਜਾਂਦੇ ਆ। ਫਿਰ ਆ ਜਿਹੜੇ ਲੋਕ ਖੜੇ ਉਹਨਾਂ ਤੇ ਸਪਰੇਅ ਕਰ ਦਿਓ, ਕੰਮ ਨਿਬੜੇ ਪਰੇ। ਨਾ ਨਾ ਤਾਂ ਪ੍ਰਸ਼ਾਸਨ ਨੂੰ ਇਹਨਾਂ ਦੀ ਲੋੜ ਰਵੇ ਤੇ ਨਾ ਇਹਨਾਂ ਨੂੰ ਪ੍ਰਸ਼ਾਸਨ ਦੀ ਲੋੜ ਰਵੇ। ਕਰਾਉਣਾ ਕੀ ਹੈ?